ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਮਨਦੀਪ ਸਿੰਘ ਜੀ ਦਾ।
ਮੈਂ ਪਹਿਲਾਂ ਜਿਹੜੇ ਲਾਈਵ ਆਏ ਨੇ, ਵੀਰ ਹਰਮੇਲ ਸਿੰਘ ਲਿਖਦੇ ਨੇ, ਹੱਕ ਸੱਚ ਦੀ ਆਵਾਜ਼ TV84। ਜਿਹੜੇ ਲੋਕ ਕਹਿੰਦੇ ਸੀ ਕਿ ਸਿੱਖ ਕੌਮ ਨੂੰ ਆਪਣਾ ਟੀਵੀ ਮੀਡੀਆ ਚਾਹੀਦਾ ਹੈ, ਹੁਣ ਉਹ ਦੱਸਣ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਟੀਵੀ ਪ੍ਰੋਗਰਾਮ ਚਾਹੀਦਾ ਹੈ। ਵੀਰ ਹਰਮੇਲ ਸਿੰਘ ਬੜੇ ਹੀ ਸਚਿਆਰੇ ਗੁਰਸਿੱਖ ਐਕਟਿਵਿਸਟ ਨੇ ਔਰ TV84 ਲਈ ਬੜੀ ਸ਼ੁਰੂਆਤ ਤੋਂ ਹੀ ਇਹਨਾਂ ਨੇ ਕਾਫੀ ਐਫਰਟ ਵੀ ਕੀਤਾ ਹੈ ਔਰ ਹਮੇਸ਼ਾ ਹੀ ਜਦੋਂ ਅਸੀਂ ਹੁਣ ਕਸ਼ਮੀਰੀ ਇਸ ਸੰਸਥਾਵਾਂ ਨਾਲ ਮਿਲ ਕੇ ਪ੍ਰੋਟੈਸਟ ਕੀਤਾ ਹੈ, ਹਾਲਾਂ ਆਪ ਬਿਜ਼ੀ ਸਨ ਪਰ ਉੱਥੇ ਪਹੁੰਚੇ ਔਰ ਸਾਨੂੰ ਸੱਚਮੁੱਚ ਹੀ ਮਾਣ ਹੈ ਇਹਨਾਂ ਵੀਰਾਂ ਦੇ ਉੱਤੇ ਜਿਨ੍ਹਾਂ ਦੀ ਬਦੌਲਤ ਪਿਛਲੇ 4 ਸਾਲ 'ਚ ਅਸੀਂ ਸਰਵਾਈਵ ਕੀਤਾ ਹੈ ਔਰ ਅੱਜ ਮਹਾਰਾਜ ਦੀ ਕਿਰਪਾ ਨਾਲ TV84 ਦੀ ਆਵਾਜ਼ ਦੁਨੀਆ ਭਰ ਦੇ ਵਿੱਚ ਗੂੰਜ ਰਹੀ ਹੈ।
ਗੂੰਜ ਰਹੀ ਹੈ ਜੀ।
ਹਸਨ ਪੱਟੀ ਰਾਣਾ, ਮਲਕ ਨਵਾਜ਼, ਦੀਪ ਮਾਨ, ਇਹਨਾਂ ਨੇ Khalistan ਜ਼ਿੰਦਾਬਾਦ ਕਿਹਾ। ਦੀਪ ਮਾਨ ਜੀ ਨੇ ਪੁੱਛਿਆ ਕਿ ਜੀ ਤੁਹਾਡਾ ਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਬਾਰੇ ਕੀ ਖਿਆਲ ਹੈ? ਮੈਂ ਸਮਝਦਾ ਵੀ ਇਹ ਸਾਡੇ ਪ੍ਰੋਗਰਾਮ ਨਾਲ ਕਾਫੀ ਦੇਰ ਤੋਂ ਜੁੜੇ ਹੋਣਗੇ, ਸੋ ਅਸੀਂ ਉਹਨਾਂ ਨੂੰ ਐਡਮਾਇਰ ਕਰਦੇ ਹਾਂ। ਉਹਨਾਂ ਦਾ Khalistan ਦਾ ਰਿਜ਼ੋਲਵ ਹੈ ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਮਰੀਕਾ ਵਿੱਚ ਵੀ ਜਿੰਨੀਆਂ ਵੀ ਐਕਟੀਵਿਟੀਜ਼ ਨੇ ਉਹ ਸਾਨੂੰ ਵੀ ਯਾਦ ਕਰਦੇ ਨੇ ਔਰ ਅਸੀਂ ਸਮੇਂ-ਸਮੇਂ ਉਹਨਾਂ ਨੂੰ ਆਪਣੇ ਟੀਵੀ ਰਾਹੀਂ ਜਿਹੜੇ ਉਹਨਾਂ ਦੇ ਲੀਡਰਸ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ। ਸੋ ਹੁਣ ਤੁਸੀਂ ਤੁਰੋ ਕਿਉਂਕਿ ਟਾਈਮ ਰੈਸਟ੍ਰੇਨ ਹੈ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਬਿਲਕੁਲ। ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਮਨਦੀਪ ਸਿੰਘ ਜੀ ਦਾ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਡਾਕਟਰ ਅੰਕਲ ਤੇ ਭੈਣ ਨੀਲਮ ਕੌਰ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਕਟਰ ਅੰਕਲ, ਮੈਨੂੰ ਤੁਹਾਡਾ ਪ੍ਰੋਗਰਾਮ ਬਹੁਤ ਚੰਗਾ ਲੱਗਦਾ ਹੈ ਅਤੇ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੁਸੀਂ ਸੱਚੇ ਦਿਲੋਂ ਸਾਡੀ ਕੌਮ ਲਈ ਕੰਮ ਕਰ ਰਹੇ ਹੋ। ਮੇਰਾ ਟੌਪਿਕ ਇਹ ਹੈ ਕਿ ਡਾਕਟਰ ਅੰਕਲ, ਕਿ ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ। ਸੱਚ ਗੱਲ ਦੱਸਾਂ ਤਾਂ ਮੈਨੂੰ ਆਪ ਸਿੱਖੀਜ਼ਮ ਬਾਰੇ ਪਤਾ ਨਹੀਂ ਸੀ। ਹੁਣ ਜਿਵੇਂ ਜਿਵੇਂ ਪਤਾ ਲੱਗ ਰਿਹਾ ਹੈ ਤਾਂ ਅੱਖਾਂ ਖੁੱਲ ਰਹੀਆਂ ਹਨ। ਪਰ ਅੱਜ ਸਾਡੀ ਕੌਮ ਬੜੀ ਗਲਤ ਪਾਸੇ ਜਾ ਚੁੱਕੀ ਹੈ। ਅੱਜ ਦੀ ਨੌਜਵਾਨ ਪੀੜ੍ਹੀ ਬਸ ਨੱਚਣ ਟੱਪਣ ਤੱਕ ਹੀ ਸੀਮਤ ਰਹਿ ਗਈ ਹੈ। ਕਿਸੇ ਨੂੰ ਕੁਝ ਪਤਾ ਨਹੀਂ ਸਿੱਖੀਜ਼ਮ ਬਾਰੇ। ਸਾਰਾ Punjab ਇਹ ਪਖੰਡੀ ਬਾਬੇ ਲੁੱਟ ਕੇ ਖਾਈ ਜਾ ਰਹੇ ਹਨ ਅਤੇ ਕਿਸੇ ਨੂੰ ਇਹ ਤੱਕ ਨਹੀਂ ਪਤਾ ਕਿ ਸਾਡਾ ਗੁਰੂ ਸ਼ਬਦ ਗੁਰੂ ਹੈ। ਬਸ ਸਾਰੇ ਦੇਹਧਾਰੀ ਬਾਬਿਆਂ ਅੱਗੇ ਝੁਕਦੇ ਨੇ। ਅੱਜ ਬਹੁਤ ਸਾਰੇ ਸਿੱਖਾਂ ਦੇ ਘਰ ਸ਼ਰਾਬ ਮੀਟ ਚੱਲਦਾ ਹੈ, ਜਿਸ ਤੋਂ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਰੋਕਿਆ ਹੈ ਅਤੇ ਇਹ ਗੰਦੇ ਗਾਣੇ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਅਤੇ ਫੁਕਰੇਪਨ ਵੱਲ ਧੱਕ ਰਹੇ ਹਨ। ਇਸ ਸੰਬੰਧੀ ਸਾਨੂੰ ਕੁਝ ਕਰਨਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਬੇਟਾ ਮਨਦੀਪ ਸਿੰਘ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਬੜੇ ਚੰਗੇ ਨੁਕਤੇ ਸਾਹਮਣੇ ਲਿਆਂਦੇ ਨੇ। ਸਿੱਖੀ 'ਚ ਤੁਹਾਡੀ ਦਿਲਚਸਪੀ ਹੈ, ਤੁਸੀਂ ਫਿਕਰਮੰਦ ਹੋ ਕਿ ਸਾਡੀ ਨਵੀਂ ਪੀੜ੍ਹੀ ਨੂੰ ਕਿਵੇਂ ਸਾਜ਼ਿਸ਼ਾਂ ਦੇ ਤਹਿਤ ਨਸ਼ਿਆਂ ਦਾ ਸ਼ਿਕਾਰ ਬਣਾਇਆ ਗਿਆ।
ਜੀ।
ਔਰ ਧਾਰਮਿਕ ਪੱਖ ਤੋਂ ਜਿਵੇਂ 1947 ਤੋਂ ਬਾਅਦ ਇਹ ਜਾਅਲੀ ਗੁਰੂਡਮ ਜਿਹੜਾ ਹੈ, ਰਾਧਾ ਸੁਆਮੀਆਂ, ਨਿਰੰਕਾਰੀਆਂ ਔਰ ਬਾਅਦ 84 ਤੋਂ ਬਾਅਦ ਆਸ਼ੂਤੋਸ਼, ਭਨਿਆਰਾ, ਸੌਦਾ ਸਾਧ ਦੇ ਰੂਪ 'ਚ, ਜੇ ਤੁਸੀਂ ਥੋੜ੍ਹਾ ਜਿਹਾ ਜਦੋਂ ਤੁਹਾਨੂੰ ਹੋਰ ਜਾਣਕਾਰੀ ਹੋਏਗੀ ਤੇ ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਇਹ ਸਾਰੀ ਖੇਡ ਭਾਰਤੀ ਏਜੰਸੀਆਂ ਦੀ ਹੈ, ਜਿਨ੍ਹਾਂ ਦਾ ਮੁੱਖ ਮਕਸਦ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਪਹਿਲਾਂ ਤੋੜਨਾ। ਜਦੋਂ ਤੁਸੀਂ ਦੇਹਧਾਰੀ ਗੁਰੂ ਬਣਾਉਂਦੇ ਹੋ ਤਾਂ ਫਿਰ ਇਹੀ ਹੁੰਦਾ ਹੈ ਕਿ ਭਾਈ ਉਹ ਗੁਰੂ ਗ੍ਰੰਥ ਸਾਹਿਬ ਜਿਸ ਪਰਥਾਏ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ।
ਔਰ ਇਹ ਜਦੋਂ ਅਸੀਂ ਦੋ ਕੌਮਾਂ ਦੀ ਸਾਂਝ ਦੀ ਗੱਲ ਕਰਦੇ ਹਾਂ, ਨਾ ਇਸਲਾਮ 'ਚ ਬੁੱਤ ਪ੍ਰਸਤੀ ਕਬੂਲ ਹੈ, ਨਾ ਸਿੱਖੀ 'ਚ ਬੁੱਤ ਪ੍ਰਸਤੀ ਕਬੂਲ ਹੈ।
ਜੀ।
ਸੋ ਇਸੇ ਤਰ੍ਹਾਂ ਜਿਹੜਾ ਇਹ ਦੇਹਧਾਰੀ ਗੁਰੂ ਡੰਮ ਹੈ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਸਮਝਦੇ ਹਾਂ ਤੇ ਕੋਈ ਬੁੱਤ ਸਮਝ ਕੇ ਨਹੀਂ, ਇਹ ਅੱਲਾ ਦਾ ਕਲਾਮ ਬਾਣੀ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ।
ਤਿਨ ਸਗਲੀ ਚਿੰਤ ਮਟਾਈ।
ਸੋ ਸਾਡਾ ਸਿਰ ਜਿਹੜਾ ਹੈ ਕੋਈ ਜਿਹੜਾ ਜੇ ਝੁਕਦਾ ਹੈ ਤੇ ਉਸ ਰੱਬ ਦੀ ਬਾਣੀ ਦੇ ਅੱਗੇ ਝੁਕਦਾ ਹੈ। ਔਰ ਜਦੋਂ ਦੇਹਧਾਰੀ ਗੁਰੂ ਔਰ ਇਹ ਸਾਰੇ ਐਸਟੈਬਲਿਸ਼ ਹੁੰਦੇ ਨੇ, ਇਹ ਤਾਂ ਇੱਕ ਇੱਕ ਬੁੱਤ ਪੱਥਰਾਂ ਦੇ ਹੁੰਦੇ ਨੇ, ਇੱਕ ਇਹ ਬੁੱਤ ਬਣੇ ਹੋਏ ਨੇ।
ਜੀ।
ਸੋ ਇਹ ਇੱਕ ਕਿਉਂਕਿ ਇਹ ਖੁਦ ਬੁੱਤ ਪ੍ਰਸਤ ਨੇ ਜਿਨ੍ਹਾਂ ਦੇ ਕੋਲ ਅੱਜ ਪਾਵਰ ਆਈ ਹੈ, ਸੋ ਇਹਨਾਂ ਨੇ ਇੱਕ ਪਾਸੇ ਇਹ ਪ੍ਰਮੋਟ ਕੀਤਾ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟਣ, ਤੇ ਫਿਰ ਗੁਰੂ ਪੰਥ ਜਿਸ ਅੰਦਾਜ਼ 'ਚ ਉਹਨਾਂ ਨੇ ਜਵਾਨੀ ਦੀ ਨਸਲਕੁਸ਼ੀ ਕੀਤੀ ਸਿੱਖ ਜਵਾਨੀ ਦੀ, ਔਰ ਫਿਰ ਡਰੱਗਸ ਦੇ ਹਵਾਲੇ ਕੀਤਾ, ਔਰ ਇਹ ਫਿਰ ਜਿਹੜਾ ਨੱਚਣ ਟੱਪਣ ਕਲਚਰ ਹੈ। ਹੁਣ ਕਈਆਂ ਨੂੰ ਇਸ ਗੱਲ ਦਾ ਫਿਰ ਬੁਰਾ ਲੱਗਦਾ ਹੈ ਕਿ ਜੀ ਇਹ ਆਮ ਆਦਮੀ ਪਾਰਟੀ ਨੂੰ ਕਹਿ ਦਿੱਤਾ ਜਾਂ ਦੂਜਾ। ਹੁਣ ਇਹ ਜਦੋਂ Punjab ਦੇ ਨੌਜਵਾਨੀ ਦੀ ਨਸਲਕੁਸ਼ੀ ਕਰਕੇ ਇਹੀ ਗੁਰਪ੍ਰੀਤ ਘੁੱਗੀ, ਇਹੀ ਪੰਮੀ ਬਾਈ ਔਰ ਦੂਜਾ ਇੱਕ ਕਲਚਰਲ ਵਿੰਗ ਪ੍ਰਿਪੇਅਰ ਕੀਤਾ ਸੀ, ਜਿਹਦੇ ਥੱਲੇ ਉਹਨਾਂ ਨੇ Punjab 'ਚ ਜਾ ਕੇ ਜਿਨ੍ਹਾਂ ਫੰਕਸ਼ਨਸ ਨੂੰ ਇਹ ਪ੍ਰੀਜ਼ਾਈਡ ਕਰਦੇ ਸੀ ਇਹਨਾਂ ਦੇ ਪੁਲਿਸ ਚੀਫ ਔਰ ਐਸਪੀ, ਔਰ ਉਹਦੇ 'ਚ ਇਹ ਸਾਰੇ ਕਲਚਰ ਨੂੰ ਜਿਹੜਾ ਉਹ ਐਨਕਰੇਜ ਕੀਤਾ ਗਿਆ, ਜਿਹਦਾ ਨਾਂ ਅਸੀਂ ਲੱਚਰਪੁਣਾ ਕਹਿੰਦੇ ਹਾਂ।
ਜੀ।
ਸੋ ਕੁੱਲ ਮਿਲਾ ਕੇ ਇਹ ਇਸ ਚੋਂ ਹੀ ਨਿਕਲਿਆ, ਇਹ ਜਿਹੜਾ ਫੁਕਰਾਪਨ ਔਰ ਨਸ਼ਾ ਔਰ ਇਹ ਸਾਰਾ। ਸੋ ਮੈਂ ਸਮਝਦਾ ਹਾਂ ਵੀ ਬੇਟਾ ਮਨਦੀਪ ਸਿੰਘ, ਤੁਸੀਂ ਨੌਜਵਾਨ ਹੋ, ਸੋ ਤੁਸੀਂ ਦੇਖੋ ਕਿ ਤੁਸੀਂ ਕੌਮ ਦੀ ਵਿਗੜੀ ਸਵਾਰਨ ਦੇ ਲਈ ਕੀ ਕਰ ਸਕਦੇ ਹੋ।
ਕੀ ਕਰ ਸਕਦੇ ਹੋ? ਜੀ।
ਇਹ ਬਿਮਾਰੀ ਦੇ ਸਿੰਪਟਮ ਨੇ, ਸਿੰਪਟਮਸ ਨੂੰ ਸਮਝਣਾ ਚਾਹੀਦਾ ਹੈ, ਪਰ ਇਹ ਨਹੀਂ ਹੈ ਵੀ ਤੁਸੀਂ ਸਿੰਪਟਮਸ ਨੂੰ ਬਹਿ ਕੇ ਰੋਣ ਧੋਣ ਹੀ ਕਰੋ, ਫਿਰ ਉਹਦਾ ਇਲਾਜ ਵੀ ਕਰਨਾ ਚਾਹੀਦਾ।
ਨੋ। ਜੀ।
ਸੋ ਫਿਰ ਵੀ ਇਹਨਾਂ ਦਾ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਲਿਖਿਆ।
ਇਹਨਾਂ ਸਾਨੂੰ ਲਿਖਿਆ।
ਹਾਂਜੀ,
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਰਾਗ ਦੇਵਗੰਧਾਰੀ ਮਹੱਲਾ ਚੌਥਾ ਘਰ ਪਹਿਲਾ ਸ਼ਬਦ ਨੂੰ ਚੁਣਿਆ।
ਜੀ।
ਇਹ ਵੀ ਬੜਾ ਯੂਨੀਕ ਰਾਗ ਹੈ। 31 ਰਾਗ ਗੁਰੂ ਗ੍ਰੰਥ ਸਾਹਿਬ 'ਚ ਨੇ, ਉਹਨਾਂ 'ਚ ਦੇਵਗੰਧਾਰੀ ਦਾ ਇਹ ਪਹਿਲਾ ਸ਼ਬਦ ਹੈ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਇਸ ਰਾਗ ਵਿਚਲੇ ਸ਼ਬਦਾਂ ਨੂੰ ਵਿਚਾਰ ਦਾ ਵਿਸ਼ਾ ਬਣਾਵਾਂਗੇ।
ਸੇਵਕ ਜਨ ਬਨੇ ਠਾਕੁਰ ਲਿਵ ਲਾਗੇ, ਜੋ ਤੁਮਰਾ ਜਸ ਕਹਤੇ ਗੁਰਮਤ, ਤਿਨ ਮੁਖ ਭਾਗ ਸੁਭਾਗੇ ਰਹਾਉ। ਟੂਟੇ ਮਾਇਆ ਕੇ ਬੰਧਨ ਫਾਹੇ, ਹਰ RAM ਨਾਮ ਲਿਵ ਲਾਗੇ। ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨ ਲਾਗੇ।
ਜੀ।
ਜ਼ਾਹਰ ਹੈ, ਬੜੇ ਸਧਾਰਨ ਸ਼ਬਦਾਂ ਦੇ ਵਿੱਚ ਇਹ ਗੱਲ ਸਮਝਾਈ ਹੈ ਕਿ ਜਦੋਂ ਨਿਰੰਕਾਰ ਦੇ ਸੇਵਕ ਬਣ ਜਾਈਏ, ਆਪਾਂ ਨਿਰੰਕਾਰ ਦੇ ਸਮਰਪਣ ਕਰ ਦਈਏ, ਉਸ ਦੇ ਹੁਕਮ ਵਿੱਚ ਆ ਜਾਈਏ, ਤੇ ਉਸ ਨਿਰੰਕਾਰ ਦੇ ਨਾਲ, ਰੱਬ ਦੇ ਨਾਲ ਸਾਡੀ ਸੁਰਤ ਜੁੜ ਜਾਂਦੀ ਹੈ, ਲਿਵ ਲੱਗ ਜਾਂਦੀ ਹੈ। ਤੇ ਹੇ ਵਾਹਿਗੁਰੂ, ਜਿਹੜੇ ਗੁਰਮਤ ਦੇ ਆਸ਼ੇ ਅਨੁਸਾਰ, ਗੁਰੂ ਦੀ ਦਿੱਤੀ ਮੱਤ ਅਨੁਸਾਰ ਤੁਹਾਡੀ ਸਿਫਤ ਸਲਾਹ ਕਰਦੇ ਨੇ, ਉਹ ਬੜੇ ਸੁਭਾਗੇ ਮੁਖ ਨੇ, ਉਹ ਚਿਹਰੇ ਜਿਹੜੇ ਨੇ ਉੱਜਲ ਮੁਖ ਨੇ, ਉੱਜਲ ਦੀਦਾਰ ਨੇ, ਜਿਹੜੇ ਉਸ ਨਿਰੰਕਾਰ ਨੂੰ ਯਾਦ ਕਰਦੇ ਨੇ ਗੁਰਮਤ ਦੀ ਰੋਸ਼ਨੀ ਦੇ ਵਿੱਚ।
ਜੀ।
ਔਰ ਜਿਹੜੇ ਇਸ ਰਸਤੇ ਤੇ ਤੁਰਦੇ ਨੇ, ਟੂਟੇ ਮਾਇਆ ਕੇ ਬੰਧਨ ਫਾਹੇ, ਫਿਰ ਜਿਹੜੇ ਮਾਇਆ ਦੇ ਦੁਨਿਆਵੀ ਮਟੀਰੀਅਲਿਸਟਿਕ ਲਾਈਫ ਸਟਾਈਲ ਦੇ ਜਿਹੜੇ ਬੌਂਡਸ ਜਿਨ੍ਹਾਂ ਚੋਂ ਬੱਝਿਆ ਹੁੰਦੀ ਹੈ ਰੂਹ, ਉਸ ਚੋਂ ਆਜ਼ਾਦ ਹੁੰਦੀ ਹੈ। ਹਰ ਰਾਮ ਨਾਮ ਲਿਵ ਲਾਗੇ, ਫੇਰ ਧਿਆਨ ਉਸ ਰੱਬ ਦੇ ਵਿੱਚ ਲੱਗਦਾ ਹੈ ਜਿਹੜਾ ਹਰ ਇੱਕ ਦੇ ਵਿੱਚ ਰਮਿਆ ਹੋਇਆ, ਓਮਨੀ ਪ੍ਰੈਜ਼ੈਂਟ। ਇਹ ਰਾਮ ਦਸ਼ਰਥ ਦਾ ਬੇਟਾ ਰਾਮ ਨਹੀਂ ਹੈ, ਇਹ ਰਾਮ ਰਮਿਆ ਹੋਇਆ ਰਾਮ ਹੈ, ਕਿ ਫਿਰ ਉਸ ਨਿਰੰਕਾਰ ਦੇ ਵਿੱਚ ਤੁਹਾਡੀ ਲਿਵ ਲੱਗਦੀ ਹੈ।
ਜੀ।
ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਤੇ ਸਾਡੇ ਮਨ ਦੇ ਵਿੱਚ ਉਹ ਪਿਆਰਾ ਮੋਹਨ, ਮੋਹਨ ਹੁੰਦਾ ਸੋਹਣਾ, ਉਹ ਸੋਹਣਾ ਵਾਹਿਗੁਰੂ ਸਾਡੇ ਜਦੋਂ ਅੰਦਰ ਵਸ ਜਾਂਦਾ ਹੈ ਤੇ ਉਸ ਦੇ ਪਿਆਰ ਦੀ ਇੱਕ ਮਸਤੀ ਚੜ੍ਹ ਜਾਂਦੀ ਹੈ।
ਜੀ।
ਜਦੋਂ ਬਿਸਮ ਮਸਤੀ ਨੂੰ ਕਹਿੰਦੇ ਨੇ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ ਕਿ ਕੋ ਕਹੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਬੇਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੋਹਰਾਨਾ ਬੌਰਾਨਾ।
ਜੀ।
ਹੁਣ ਇਹ ਬੌਰਾਪਨ, ਇਹ ਸ਼ਦਾਈਪੁਣਾ, ਆਮ ਵੀ ਜਿਹੜੇ ਰੱਬ ਦੇ ਨਾਲ ਜੁੜੇ ਹੁੰਦੇ ਕਹਿੰਦਾ ਕਿ ਇਹ ਮਸਤ ਹੈ। ਹੁਣ ਮਸਤ ਦਾ ਮਤਲਬ ਹੀ ਇਹ ਹੈ ਵੀ ਉਹਨੂੰ ਦੁਨੀਆਦਾਰੀ ਨਾਲ ਪਿਆਰ ਨਹੀਂ ਹੈ, ਉਸ ਦੀ ਮੁਹੱਬਤ ਉਸ ਇੱਕ ਰੱਬ ਦੇ ਨਾਲ ਹੈ। ਹਮ ਬਿਸਮ ਭਈ ਮੁਖ ਲਾਗੇ, ਦਰਸ਼ਨ ਕਰਕੇ ਮੈਂ ਉਸ ਮਸਤੀ 'ਚ ਹੈ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹੇ ਤੁਮ ਸਰ ਅਵਰ ਨਾ ਲਾਗੇ। ਸਗਲੀ ਰੈਣ ਕਿ ਮੇਰੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਸੁੱਤਿਆਂ ਗੁਜ਼ਰ ਗਿਆ, ਹਨੇਰੇ ਦੇ ਵਿੱਚ ਮੈਂ ਰਹੀ, ਤੇ ਗੁਰੂ ਨੇ ਕਿਰਪਾ ਕਰਕੇ ਮੈਨੂੰ ਉਸ ਸਲੰਬਰ ਚੋਂ, ਉਸ ਨੀਂਦ ਚੋਂ ਜਗਾ ਦਿੱਤਾ। ਤੇ ਜਨ ਨਾਨਕ ਕੇ ਹੁਣ ਉਹ ਗੁਰੂ ਨਾਨਕ ਸਾਹਿਬ ਯਾਦ ਕਰਵਾਉਂਦੇ ਨੇ, ਚੌਥੇ ਨਾਨਕ, ਕਿ ਇਹ ਵਾਹਿਗੁਰੂ ਜਿਹੜਾ ਸੁੰਦਰ ਹੈ, ਜਿਹੜਾ ਸੋਹਣਾ ਹੈ, ਜਿਹੜਾ ਮਨਮੋਹਣਾ ਹੈ, ਮੋਹਿ ਤੁਮ ਸਰ ਅਵਰ ਨਾ ਲਾਗੇ, ਕਿ ਮੈਨੂੰ ਤੇਰੇ ਵਰਗਾ ਹੋਰ ਕੋਈ ਨਹੀਂ ਲੱਗਦਾ। ਤੂੰ ਇੰਨਾ ਸੋਹਣਾ ਹੈ ਕਿ ਮੇਰੀ ਸੁਰਤ ਤੇਰੇ 'ਚ ਹੈ, ਤੇਰੇ ਬਿਨਾਂ ਮੈਨੂੰ ਹੋਰ ਕੋਈ ਵੀ ਚੰਗਾ ਨਹੀਂ ਲੱਗਦਾ।
ਜੀ।
ਇਹ ਜਿਹੜਾ ਜਿਹਨੂੰ ਅਸੀਂ ਜਦੋਂ ਅਸੀਂ ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿ।
ਮੈਨੂੰ ਜੋ ਕਤੋਏ ਆਪੇ ਤਰਸ ਪਿਓਏ, ਤਨ ਮਨ ਥੀਵੇ ਹਰਿਆ। ਜੀ
ਸੋ ਇਹ ਅਲਟੀਮੇਟਲੀ ਸਾਡੀ ਡੈਸਟਨੀ ਹੈ, ਰੱਬ ਦੀ ਬੰਦਗੀ ਦੇ ਵਿੱਚ, ਰੱਬ ਦੇ ਪਿਆਰ ਚ ਆਉਣਾ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸ ਦੇ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।